ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਚਮਕੌਰ ਕੋਲੇ ਫੇਰ ਪਹੁੰਚਿਆ ਪਿੰਡ ਧੌਲਾ ਜੀ। ਇੱਕ ਤੁਹਾਨੂੰ ਬੂਰੀ ਝੋਟੀ ਦਿਖਾਵਾਂਗੇ, ਮਗਰ ਪਲੱਸ ਪੁਆਇੰਟ ਦਿਖਾਵਾਂਗੇ ਕੱਟੀ ਤੇ ਰੈਡੀ ਦੁੱਧ ਵਾਲੀ ਦਿਖਾਵਾਂਗੇ, ਦੁੱਧ ਚੋ ਕੇ ਦਿਖਾਵਾਂਗੇ। ਅੱਜ ਤਰੀਕ ਹੈਗੀ ਹੈ ਜੀ ਪੰਦਰਾਂ ਨੌਵਾਂ ਮਹੀਨਾ ਤੇ ਪੰਜ ਵੱਜ ਕੇ ਚਾਰ ਮਿੰਟ ਦਾ ਟਾਈਮ ਹੋ ਗਿਆ ਜੀ। ਆ ਕਰ ਲਓ ਚੈੱਕ, ਪੰਦਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਆਪਾਂ ਸ਼ਾਮ ਦੇ ਪੰਜ ਵੱਜ ਕੇ ਤੇ ਚਾਰ ਮਿੰਟ ਦੇ ਵੀਡੀਓ ਕਵਰ ਕਰ ਰਹੇ ਹਾਂ। ਚੰਗੀ ਤੁਹਾਨੂੰ ਝੋਟੀ ਦਿਖਾਵਾਂਗੇ, ਨਗੀਨਾ ਪੀਸ ਹੀ ਦਿਖਾ ਦਿਆਂਗੇ ਜੀ। ਦੁੱਧ ਕਿੰਨਾ ਉਹ ਵੀ ਬਾਈ ਜੀ ਤੋਂ ਪੁੱਛਾਂਗੇ, ਸਾਰਾ ਦੁੱਧ ਤੁਹਾਨੂੰ ਕੱਢ ਕੇ ਦਿਖਾ ਦਿਆਂਗੇ। ਆਜੋ ਵੀਰੇ ਚਮਕੌਰ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਭਰਾ ਮੇਰਿਆ। ਬਹੁਤ ਵਧੀਆ, ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ ਯਾਰ ਮਾਲਕ ਦੀ।
ਪਹਿਲਾਂ ਤਾਂ ਨੰਬਰ ਬੋਲ ਬਾਈ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਜਦੋਂ ਆਪਣੇ ਪਿੰਡ ਜਾਣਾ ਆਉਣਾ ਵੀਰੇ ਭਰਾ ਮੇਰਿਆ, ਗੂਗਲ ਤੇ ਸਰਚ ਮਾਰ ਲਿਆ ਅੜੀਸਰ ਗੁਰਦੁਆਰਾ ਭਰ ਲੈ ਬਸ, ਨਾ ਪੁੱਛਣ ਦੀ ਵੀ ਲੋੜ ਨਹੀਂ ਕਿਸੇ ਨੂੰ।
ਓਕੇ ਜੀ। ਹੂੰ ਮਸ਼ਹੂਰ ਆ ਹਨਾ। ਓਕੇ ਜੀ।
ਹਾਂਜੀ ਹਾਂਜੀ
ਤੇ ਵੀਰੇ ਜਿਹੜੀ ਆਪਾਂ ਕੱਲ ਸ਼ਾਮ ਸੱਤ ਸਾਢੇ ਛੇ ਵਜੇ ਕਾਫੀ ਕਲਰ ਜਰਸੀ ਕਰੀ ਸੀ ਕਵਰ,
ਹਾਂ, ਉਹ ਪੌਣੇ ਕੋ ਪੰਦਰਾਂ ਕੁ ਮਿੰਟਾਂ ਦੀ ਵੇਗੀ ਫੋਨ ਹਾਲੇ ਤੱਕ ਵੀ ਆਈ ਜਾਂਦੇ ਨੇ ਭਰਾ ਮੇਰਿਆ।
ਵਧੀਆ ਰਿਹਾ ਰਿਸਪੌਂਸ?
ਹਾਂ, ਪੂਰਾ ਬਹੁਤ ਜ਼ਿਆਦਾ ਭਰਿਆ, ਪਰ ਪਹਿਲਾਂ ਉਹਦੀ ਇੱਕ ਪਹਿਲੇ ਫੋਨ ਵਾਲੀ ਦੀ ਦੇਤੀ ਸੀ ਮੇਰਾ ਵੀਰੇ।
ਓਕੇ ਜੀ।
ਹਾਂਜੀ
ਤੇ ਵਧੀਆ ਰੇਟ ਤੇ ਪਸ਼ੂ ਵੇਚਦੇ ਆਪਣੇ ਚੈਨਲ ਤੇ।
ਵਧੀਆ। ਹਾਂ, ਪਰ ਭਰਾ ਮੇਰਾ ਕੁਆਲਿਟੀ ਵਾਲੇ ਹੁਣ ਪਸ਼ੂ ਤਾਂ ਤੇਰੇ ਸੱਤ ਪੰਜ ਹਜ਼ਾਰ ਮਿੰਟਾਂ ਦੀ ਖੇਲ ਆ ਭਰਾ ਮੇਰਾ।
ਓਕੇ, ਤੇ ਅੱਜ ਫਿਰ ਬੂਰੀ ਦਿਖਾ ਦੇਣੀ ਤੇ ਮਗਰ ਬੂਰੀ ਕੱਟੀ ਨਾਲ।
ਬੂਰੀ ਦਿਖਾ ਰਿਹਾ ਬੂਰੀਆਂ ਪਲੱਸ ਪੁਆਇੰਟ ਕੱਟੀ ਸੱਤ ਅੱਠ ਦਿਨਾਂ ਦੀ ਸੂਈ ਹੈ।
ਹੂੰ
ਦੁੱਧ ਦੁੱਧ ਦਾ ਜਿਹੜਾ ਝੱਗ ਜਿਆਦਾ ਬਾਰਾਂ ਹੈਗਾ, ਪਰ ਦਸ ਤਾਂ ਖੁੱਲਾਗਾ, ਕੰਡੇ ਧਾਰ ਦਾਂਗੇ ਦਸ ਕਿਲੋ ਦਾ।
ਕੰਡੇ ਦੇ ਧਾਰ ਦੇਵਾਂਗੇ। ਬੂਰੀ ਕੱਟੀ, ਨੀਲੀ ਦਾ ਵੀ ਬੂਰੀ ਨਾਲ ਦੁੱਧ ਸਾਰਾ ਕੁਝ ਯਾਰ।
ਤੇ ਪਲੱਸ ਪੁਆਇੰਟ ਲੀਲੀ ਰਾਵੀ ਹੈ ਤੇ ਠੰਡੀ ਵਾਲੀ ਆ ਭਰਾ ਮੇਰੇ, ਦੇਖੀ ਬੱਕਰੀਆਂ ਨਾਲ ਦੀ ਕੱਟੀ ਹੈ ਰਾਤ।
ਖੋਲੋ ਜੀ ਇਹਨੂੰ, ਤੋਰਾ ਕਰਾ ਦਈਏ ਪਹਿਲਾਂ ਚੈੱਕ, ਮੁੜ ਕੇ ਤੁਹਾਨੂੰ ਚਵਾਈ ਕਰਕੇ ਦਿਖਾ ਦਿਆਂਗੇ ਜੀ।
ਹਾਂਜੀ ਹਾਂਜੀ,
ਰੈਡੀ ਦੁੱਧ ਵਾਲੀ। ਤੇ ਕਿੰਨੇ ਦਿਨਾਂ ਦਾ ਸੂਆ ਚਮਕੌਰ ਵੀਰ?
ਸੀਲ ਠੰਡੀ ਤੇ ਸੂਈ ਨੂੰ ਸੱਤ ਅੱਠ ਦਿਨ ਹੋ ਗਏ ਵੀਰੇ, ਮਾਂਗਰ ਕੱਟੀ ਆ, ਸੀਲ ਠੰਡੀ ਆ।
ਤੇ ਸੂਆ ਬਈ ਦੂਜਾ ਰੇ ਨਾਲ ਦੂਜਾ ਸੂਆ।
ਦੂਜਾ ਸੂਆ ਵੀਰੇ, ਰਜਨਾ ਦੂਜਾ ਸੂਆ ਵੀਰੇ।
ਟਾਈਮ ਤੁਹਾਨੂੰ ਕੈਮਰਾ ਮਾਰਤਾ, ਸਾਰਾ ਕੁਝ ਦਿਖਾਤਾ। ਰੇਟ ਜਮਾਂ ਹੀ ਨਾਰਮਲ ਰੇਟ ਹੋਊ, ਸਾਰੀ ਚਵਾਈ ਕਰਕੇ ਤੁਹਾਨੂੰ ਵੀਡੀਓ ਦੇ ਵਿੱਚ ਹੀ ਰੇਟ ਦੱਸਾਂਗੇ।
ਬਿਲਕੁਲ ਬਿਲਕੁਲ, ਅੱਠ ਨੌ ਦਿਨਾਂ ਦੀ ਸੂਈ ਹੋਈ ਆ
ਹੂੰ ਅੱਠ ਤੋਂ ਨੌ ਦਿਨਾਂ ਦੀ ਸੂਈ। ਲੰਮੀ ਲੈ ਚਲੋ ਵੀਰ, ਇਧਰਲੀ ਸਾਈਡ ਲੈ ਚਲੋ।
ਹੈ।
ਕੁਆਲਿਟੀ ਚੰਗੀ ਆ, ਮੋੜ ਲਿਓ ਬਸ ਇੱਧਰ ਦੀ। ਬਾਕੀ ਦੀ ਚੰਗੀ ਬੂਰੀ ਆ ਗਈ।
ਲੰਬੀ ਲੰਬੀ ਬਹੁਤ ਰੰਗ ਇਹਦੇ ਸਾਰਿਆਂ ਦੇ ਇਹਦੇ ਨਿਸ਼ਾਨ ਲੀਲੀ ਰਾਵੀ ਦੇ ਨਿਸ਼ਾਨ ਸਾਰੇ ਪੂਰੇ ਨੇ ਵੀਰੇ।
ਹਾਂਜੀ, ਮੋੜ ਲਿਓ ਵੀਰੇ, ਮੋੜ ਲਿਓ, ਮੋੜ ਲਿਓ ਚਮਕੌਰ ਵੀਰ। ਆਹ ਦੇਖੋ ਜੀ, ਚੰਗੀਆਂ ਜਾ ਗਈ। ਬਾਕੀ ਨੀਲੀ ਦਾ ਵੀ ਬੂਰੀ ਜਾ ਗਈ ਜੀ, ਨਿਸ਼ਾਨੀਆਂ ਤੁਸੀਂ ਆ ਕੇ ਆਪਦੀਆਂ।
ਬਿਲਕੁਲ ਬਿਲਕੁਲ, ਲੰਬੀ ਲੰਬੀ ਬਹੁਤ ਆ ਵੀਰੇ ਯਾਰ।
ਲੰਮਾਈ ਲੰਬੀ ਲੈਂਥ ਬੂਰੀ ਹੈ ਜੀ। ਹੂੰ ਆਹ ਦੇਖੋ ਜੀ, ਸ਼ਾਈਨਿੰਗ ਵਗੈਰਾ ਚੰਗੀ, ਬਾਕੀ ਕੱਦ ਕਾਠ ਵੀ ਵਧੀਆ।
ਹਾਂ, ਲੰਬੀ ਕੋਈ ਛੋਟੀ ਮੰਨ ਕੇ ਨਾ ਆਵੇ, ਵੱਡੀ ਬੁੱਢੀ ਵਧੀਆ ਵੀਰੇ।
ਹੂੰ ਬਾਕੀ ਦੀ ਗੱਲ ਯਾਰ ਆਪਾਂ ਦੁੱਧ
ਤੇ ਪਲਾ ਇੱਕ ਪਲੱਸ ਪੁਆਇੰਟ ਦੇ ਮਗਰ ਕੱਟੀ ਆ ਭਰਾ, ਨੰਨੀ ਬਰਾਂਦੀ ਬਹੁਤ ਵਧੀਆ।
ਹੂੰ ਜਮਾ, ਬਾਕੀ ਦਾ ਕੱਦ ਕਾਠ ਬਹੁਤ ਆ ਹਨਾ।
ਹਾਂ, ਤੇ ਮਗਰ ਕੱਟੀ ਆ ਬਈ, ਕੱਟੀ ਨਾਲ ਇੱਕ ਨਾ ਇੱਕ ਨਾ ਦੋਨੇ ਸੌਂਗ ਪੂਰੇ ਹੋ ਜਾਣਗੇ ਭਰਾ ਮੇਰੇ ਜਿਹਨੇ ਲੈਣੀ ਹੈ ਨਾ।
ਦੋਨੇ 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 ਜਮਾ। ਦੇਖੋ ਜੀ ਚਾਰੇ ਥਣ।
ਦੇਖ ਕੱਟੀ ਵੀ ਦਿਖਾ ਦੇ ਮਾੜੀ ਜੀ, ਨਿੱਕ ਦੇ ਕੱਟੀ ਵੀ ਗਾੜੀ ਮੂੰਹ ਗਾੜੀ ਨਹੀਂ ਬੜੀ ਮਾੜੀ ਲੈ ਲੈ
ਹੂੰ ਆਹ ਦੇਖੋ ਜੀ, ਛੱਡੋ ਫਿਰ ਵੀਰ ਬੱਚਾ ਦਾ। ਰੈਡੀ ਦੁੱਧ ਵਾਲੀ ਚੋ ਕੇ ਦਿਖਾ ਦਿਆਂ ਬਾਈ ਦਾ ਕਹਿਣਾਗਾ।
ਡੋਕੇ ਚਾਹੁੰਦੇ ਸੀ ਭਰਾ ਮੇਰੇ।
ਆਹ ਦੇਖੋ ਵੀਰ, ਮੈਂ ਕਹਿੰਦਾ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਚਮਕੌਰ।
ਸੀਲ ਠੰਡੀ ਪਾਉਂਦੇ ਕੋਈ ਚੱਕਰੀ ਕੋਈ ਨਹੀਂ ਵੀਰੇ ਯਾਰ।
ਚਮਕੌਰ, ਧੋਖਾ ਨਹੀਂ ਕਿਸੇ ਨਾਲ ਵੀ ਕਰਨਾ ਚਾਹੀਦਾ।
ਧੋਖਾ ਹੁਣ ਤੇਰੇ ਭਰਾ ਮੇਰੇ ਸਿੱਧੇ ਹੁਣ ਆਪਾਂ ਚੋਲੀ ਖਾਲੀ ਹੋ ਜੂ ਨਾ।
ਨਹੀਂ, ਇਹ ਤਾਂ ਜਮਾ ਜਾਇਜ਼ ਗੱਲ।
ਤੇ ਆਪਣੇ ਕੋਲੇ ਕਹਿੰਦਾ ਪਿੱਛੇ ਥੋੜੀ ਜਿਹੀ ਥੋੜੀ ਮੈਂ ਇਹਦੇ ਵਿੱਚ ਗੜਬੜ ਆ ਗਈ ਸੀ ਕਾਲੀ ਮੈਂ ਚ, ਆਪਾਂ ਦਿੱਤੀ ਨਹੀਂ ਭਰਾ ਨੂੰ ਆ।
ਹੂੰ ਕੀ ਹੋ ਗਿਆ ਫਿਰ ਉਹਦੇ ਨਾਲ?
ਤੜਕੇ ਉਹ ਕਹਿੰਦਾ ਜਾਣਗੇ ਤੂੰ ਮੁੱਕਰਦਾ, ਮੈਂ ਫਿਰ ਪੈਸੇ ਮੋੜਦੇ ਸੀ ਭਰਾ ਮੇਰੇ। ਮੈਂ ਤੈਨੂੰ ਵੀਡੀਓ ਕਾਲ ਤੇ ਕਰਦਾ, ਕਹਿੰਦਾ ਬਾਈ ਬਾਕੀ ਕਹਿੰਦਾ ਤੇਰੇ ਕੋਲੋਂ ਤਾਂ ਮਿਲਣਾ ਨਹੀਂ ਕਹਿੰਦਾ ਜ਼ਿੰਦਗੀ 'ਚ, ਕਹਿੰਦਾ ਬੰਦੇ ਬਹੁਤ ਫਰਾਡ ਨੇ।
ਹੂੰ ਨਹੀਂ, ਸਹੀ ਗੱਲ ਆ ਯਾਰ, ਕੀ ਫਾਇਦਾ ਪੈਸਾ ਨਾ ਥੋੜਾ ਵਰਤਣਾ
ਨਹੀਂ ਆਪਾਂ ਬੇਈਮਾਨੀ ਨਹੀਂ ਕਰਨੀ। ਹਾਂ, ਜੇ ਆਪਾਂ ਨੂੰ ਕੋਈ ਨੁਕਸ ਪੈ ਜੂ ਤਾਂ ਭਰਾ ਪਰਮਾਤਮਾ ਪਾਵੇ ਨਾ, ਫਿਰ ਆਪਣੀ ਆਪਾਂ ਮੰਡੀ ਤੇ ਕੱਢਣਾ ਵੱਧ ਘੱਟ ਕੇ।
ਮੰਡੀ ਦਾ। ਓਕੇ ਜੀ, ਨਹੀਂ ਚੰਗੀ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੀ ਗੱਲ ਯਾਰ ਸਾਹਮਣੇ ਸਾਰਾ ਕੁਝ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਪਾਂ ਕਰ ਦੇਣਾ, ਚਵਾਈ ਕਰਕੇ ਦਿਖਾ ਦੇਣੀ।
ਹਾਂ, ਤੇ ਚੋਣ ਚਵਾ ਵੀ ਇੰਨੀ ਬੱਕਰੀਆਂ ਨਾਲ ਦੀ ਕੱਟੀ ਆਈ ਬਈ।
ਓਕੇ ਜੀ, ਆਹ ਦੇਖੋ ਵੀਰੋ, ਚਲੋ ਜੀ,
ਆਹ ਦੇਖ, ਫੜ ਫੜਾ ਦੇ ਲੈ।
ਮੈਂ ਕਿਹਾ ਛੜਾਓ ਜੀ।
ਆਹ ਦੇਖ ਥਣ ਸੁਣ ਦੇਖੀ ਕਿਆ ਕੱਢਿਆ ਮਗਰ ਖਾਲੀ ਮੂੰਹ ਵਾਲਾ ਜਮਾ ਗਲਾਸ ਵਗੈਰਾ ਥਾਂ, ਕੁਝ ਵੀ ਨਹੀਂ ਕਹਿੰਦੀ ਵੀਰੇ ਯਾਰ।
ਮੈਂ ਕਹਿੰਦਾ ਯਾਰ ਥਣ ਵੀ ਆਹ ਦੇਖੋ ਜੀ।
ਮਗਰ ਦੀ ਗਾੜੀ ਸਾੜੀ ਬਹੁਤ ਚੰਗੀ ਆ
ਹੂੰ ਇਧਰਲੇ ਪਾਸੇ ਨੂੰ ਹੋ ਜੀ ਮਾੜਾ ਜਿਹਾ ਬਸ। ਆਹ ਦੇਖੋ ਜੀ, ਮਗਰਲੇ ਪਾਸੇ ਤੁਹਾਨੂੰ ਥਣਾਂ ਦਾ ਪਸਮਾ ਹੋਇਆ।
ਤੇ ਸੀਲ ਠੰਡੀ ਬਥੇਰੀ ਸਲਾਗਾ ਵੀਰੇ ਯਾਰ। ਕੋਈ ਗੱਲ ਨਹੀਂ, ਐ ਚੱਕ ਲੈਣਾ, ਪੂਛ ਚੱਕ ਲੈਣਾ, ਕੁਝ ਵੀ ਨਹੀਂ ਕਹਿੰਦੀ।
ਹੂੰ
ਦਿਖਾ ਦੇ ਕੋਲੇ ਆ ਕੇ ਮਾੜਾ ਬਈਆ, ਦਿਖਾ ਦਿਖਾ ਦੇ ਨੇੜੇ ਲਾਮੜਾ ਨੇੜੇ ਲਾ ਦਿਖਾ ਦੇ ਵੀ ਕੋਈ ਬਾਂਝਾ ਨਾ ਜੇ ਥਣ।
ਓਕੇ ਜੀ, ਜਮਾ ਦਿਸੀ ਜਾਂਦਾ। ਇਹ ਆਹ ਦੇਖੋ ਜੀ, ਓਕੇ ਆ ਜਮਾ, ਬਾਲਟੀ ਖਾਲੀ।
ਬਾਲਟੀ ਖਾਲੀ ਚਵਾ ਦੇ, ਦਿਖਾ ਦੇ ਭਰਾ।
ਚਲੋ ਜੀ।
ਚੋਣ ਲੱਗਿਆ, ਰੱਬ ਦੀ ਉਮਰ ਲਾਵੇ।
ਹੂੰ ਆਹ ਦੇਖੋ ਜੀ, ਕਰੋ ਕੁਆਲਿਟੀ ਜਮਾ।
ਦੇਖ ਗੁਆਂਢੀਆਂ ਦੇ ਘਰੇ ਸੁਣੂ ਦੂਜਿਆਂ ਦੇ।
ਸੁਣੋ ਬਾਈ, ਜਮਾ ਜਮਾ।
ਚੋਣ ਠੰਡੀ, ਕੋਈ ਐ ਕੈਮਰੇ ਮੰਨਦੀ ਵੀ ਐ ਠੰਡਰ ਦੀ ਡੁੱਲਦੀ
ਨਹੀਂ ਠੀਕ ਆ, ਠੀਕ ਆ ਵੀਰੇ, ਠੀਕ ਆ, ਚੰਗੀ ਕੁਆਲਿਟੀ ਦੀ ਆ ਗਈ ਜੀ। ਬਾਕੀ ਦੀ ਗੱਲ
ਪਲੱਸ ਪੈਂਟ।
ਆਹ ਦੇਖੋ ਜੀ, ਮੈਂ ਕਹਿੰਦਾ ਯਾਰ ਉਹ ਤਾਂ ਗੱਲ ਹੀ ਨਹੀਂ ਕੋਈ, ਮੁੱਠੀ ਦੀ ਚਵਾਈ ਆ ਹਨਾ।
ਹਾਂ, ਚੋਣ ਗੁਆਂਢੀਆਂ ਦੇ ਘਰੇ ਸੁਣੋ। ਬਾਕੀ ਸੀਲ ਠੰਡੀ ਦੇਖੀ ਆਹ ਖੜਾ ਕੋਲੇ, ਕੋਈ ਕਰਮ ਵਾਲੀ ਨਾ ਬਹੁਤ ਲੱਤ ਨਾ ਕੋਈ ਸਾੜਾ।
ਹੂੰ ਨਹੀਂ ਨਹੀਂ ਵੀਰੇ, ਠੀਕ ਆ,
ਦੁੱਧ ਬਾਰਾਂ ਕਿਲੋ ਭਰੂਣ ਦਾ ਕੱਢਿਆ ਆਵਲਾ ਕਿੰਨਾ ਮਰਜ਼ੀ ਮਾਲੇ। ਹੁਣ ਦਸ ਕਿਲੋ ਦੁੱਧ ਤਿਆਰ ਆ, ਸੱਤ ਅੱਠ ਦਾ ਮਗਰ ਵੀ ਕੱਟੀ ਨੰਨੀ ਬੰਦੀ ਬਹੁਤ ਚੰਗੀ ਆ।
ਨਹੀਂ ਬਹੁਤ ਚੰਗੀ ਕੱਟੀ ਆ।
ਚੋਣ ਚੂਣ ਕਾਹਵਾ ਪੌਦਾ ਬਾਈ, ਰੱਬ ਦੀ ਉਮਰ ਲਾਵੇ ਯਾਰ।
ਬਾਕੀ ਦਾ ਕੱਦ ਕਾਠ ਤੇ ਸੀਲ ਸਾਊ ਹਨਾ।
ਸੀਲ ਸਾਊ ਵਾਲੀ ਵਧੀਆ, ਇੱਕ ਦੁੱਧ ਕਹਿੰਦੇ ਬੂਰੀ ਦਾ ਮਿੱਠਾ ਹੁੰਦਾ ਵੈਸੇ।
ਹਾਂ, ਉਹ ਜਿਹੜੇ ਭੈਣ ਭਰਾ ਰੱਖਦੇ ਆ ਹਨਾ।
ਹਾਂ, ਉਹਨਾਂ ਨੂੰ ਵੱਧ ਉਹ
ਤੇ ਚਮਕੌਰ, ਹੁਣ ਤਾਂ ਆਪਾਂ ਪੰਜ ਵੱਜ ਕੇ ਚਾਰ ਮਿੰਟ ਤੇ ਬੱਚਾ ਛੱਡਿਆ, ਤੇ ਤੜਕੇ ਵੀਰੇ ਕਿੰਨੇ ਵਜੇ ਛੱਡਿਆ ਸੀ?
ਪੰਜ ਵਜੇ ਤੜਕੇ ਹੀ ਪੰਜ ਤੋਂ ਪੰਜ ਚਵਾਈ ਕਰ ਦਿੰਦੇ ਆਪਾਂ।
ਓਕੇ ਜੀ, ਓਕੇ, ਜਮਾ ਜਾਇਜ਼।
ਹਾਂ, ਦਸ ਮਿੰਟ ਉਧਰ ਉਧਰ ਤਾਂ ਹੋ ਜਾਂਦਾ ਹੁੰਦਾ ਵੀ ਨਾ, ਪੰਜ ਤੋਂ ਪੰਜ ਹੀ ਚੋਣੇ ਨੂੰ ਚਵਾਈ।
ਹੂੰ ਨਹੀਂ ਠੀਕ ਆ ਗੱਲ ਇਹ ਤਾਂ ਜਮਾ ਜੀ ਜਾਇਜ਼ ਗੱਲਾਂ ਸਾਰੀਆਂ ਬਾਈ ਦੀਆਂ, ਜਮਾ ਕੋਈ ਘਾਟ ਵਾਲੀ ਗੱਲ ਹੈ ਹੀ ਨਹੀਂ।
ਹਾਂ, ਦਸ ਮਿੰਟ ਉਧਰ ਘੱਟ ਵੀ ਹੁਣ ਦਸ ਮਿੰਟ ਦਾ ਸੌ ਦੋ ਸੌ ਗ੍ਰਾਮ ਦਾ ਨਹੀਂ ਲੱਗੀ।
ਨਹੀਂ ਠੀਕ ਆ, ਕੋਈ ਗੱਲ ਨਹੀਂ ਉਹ ਤਾਂ। ਤੇ ਬਾਕੀ ਦੀ ਗੱਲ ਜਾਇਜ਼ ਗੱਲਾਂ ਬਾਈ ਦੀਆਂ, ਜਮਾ ਲਾਂਭਾ ਹੈ ਨਹੀਂ ਕੋਈ ਵੀ ਚੈਨਲ ਦੇ ਉੱਤੇ। ਵਧੀਆ ਕੱਟੀ ਆ ਮਗਰ ਹਨਾ।
ਹਾਂ, ਪਲੱਸ ਪੁਆਇੰਟ ਕੱਟੀ ਆ ਬਈ, ਨਾਲੇ ਕੱਟੀ ਵੀ ਰੱਖ ਲਾਂਗੇ ਪੰਦਰਾਂ ਹਜ਼ਾਰ ਦੀ, ਕਹਿੰਦੇ ਦੇਣੀ ਹੋਈ ਆਪਾਂ ਰੱਖ ਲਾਂਗੇ ਵੀਰੇ ਯਾਰ।
ਹੂੰ ਤੇ ਮੂਹਰ ਓਕੇ ਜੀ, ਕੱਟੀ ਯਾਰ ਚੰਗੀ ਆ ਗਈ ਹਨਾ ਕੱਟੀ।
ਹਾਂ ਹਾਂ, ਮੂਹਰਲੀ ਗਾੜੀ ਦਾ ਦੁੱਧ ਦਿਖਾ ਦੇ ਮਾੜਾ ਜਿਹਾ, ਦੋ ਕਿਲੋ ਦੀ ਗਾੜੀ ਹੈ ਵੀਰੇ, ਦੇਖਾਂ ਮਾੜਾ ਕੇ, ਦੋ ਕਿਲੋ ਦੀ ਗਾੜੀ ਗਾੜੀ ਹੈ ਮੂਹਰਲੀ।
ਓਕੇ ਜੀ, ਆਹ ਦੇਖੋ। ਹੂੰ ਜਮਾ ਵੀਰੇ ਜਮਾ, ਮੈਂ ਕੱਢ ਕੇ ਮਾਰਿਆ।
ਹਾਂ ਚੱਲ ਦਿਖਾ ਹੁਣ ਚੋਣ ਦੇਖੀ ਵੀਰੇ ਮਗਰਲੀ ਗਾੜੀ ਦਾ ਵੀ ਐ ਪਿਆ ਗੰਧਾਣਿਆਂ ਵਰਗਾ ਚੋਣ।
ਆਹ ਦੇਖੋ ਜੀ, ਚਵਾਈ ਕਰੋ ਤੁਸੀਂ ਚੈੱਕ।
ਬਾਇਆ ਕੋਲੇ ਕਰਦੇ ਮਾਣ, ਕੋਈ ਚੱਕਰ ਹੀ ਕੋਈ ਨਹੀਂ ਵੀਰੇ,
ਹੂੰ ਮੈਂ ਕਹਿੰਦਾ ਭਾਵੇਂ ਢੋਲ ਵਜਾਈ ਚੱਲ ਯਾਰ, ਉਹੀ ਜਿਹੀ ਤਾਂ ਗੱਲ ਹੀ ਨਹੀਂ।
ਕੋਈ ਚੱਕਰ ਹੀ ਕੋਈ ਨਹੀਂ ਵੀਰੇ, ਠੰਡੀ ਸੀਲ ਬਰਫ ਵਰਗੀ।
ਪੰਜ ਲੀਟਰ ਪਰ ਟਾਈਮ ਦਾ ਤੁਸੀਂ ਮਿਣ ਕੇ ਲਿਜਾ ਸਕਦੇ ਹੋ।
ਹਾਂ, ਦੁੱਧ ਦਾ ਜੇ ਚੈੱਕ ਗਾਲਾ ਕਰਨ ਦਾ ਬਾਰਾਂ ਹੈਗਾ।
ਤੜਕੇ ਆ ਜਾਓ ਤੁਸੀਂ, ਤੜਕੇ ਬਾਈ ਸਦੇਹੀ ਨਾਲ ਤੁਹਾਨੂੰ ਪਿਆ ਦੋ ਚਾਹ।
ਹਾਂ ਬਾਈ, ਜਿਵੇਂ ਕਹਾਂਗਾ ਪੱਕਾ ਗੱਲ ਹੀ ਕੋਈ ਨਹੀਂ।
ਬਿਸਕੁਟਾਂ ਨਾਲ ਪਿਆਏਗਾ ਕਿ ਬਾਈ ਉਹੀ ਪਿਆ ਦੇਗਾ?
ਬਿਸਕੁਟ ਹੁਣ ਜੱਟਾਂ ਦੇ ਬਾਈ ਨੂੰ ਆਪਣੇ ਨੂੰ ਆਮ ਹੀ ਪਏ ਹੁੰਦੇ ਨੇ ਨਾ ਭਰਾ ਮੇਰਾ।
ਓਕੇ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂ, ਇੱਕ
ਤੇ ਜਰੂਰ ਬਾਈ ਕੋਲੇ ਆ ਕੇ ਤੁਸੀਂ ਸੌਦਾ ਕਰਕੇ ਪਹਿਲਾਂ ਸਾਈ ਆਪਦੀ ਪਾ ਲਿਓ, ਆ ਕੇ ਤਸੱਲੀ ਨਾਲ ਚੋ ਕੇ ਲੈ ਕੇ ਜਾਓ, ਸੌਦਾ ਪੂਰਾ ਵਧੀਆ ਜੀ।
ਹਾਂ, ਇੱਕ ਨੰਬਰ ਆ ਭਰਾ ਮੇਰੇ ਹਨਾ।
ਤੇ ਬਾਕੀ ਦੀ ਗੱਲ ਯਾਰ, ਭੈਣ ਚੋਈ ਜਾਓ, ਭਾਂ ਦੀ ਚੋਈ ਚੱਲੇ ਭਰਾ, ਤੇ ਭਾਂ ਦੀ ਚੋਈ ਚੱਲੇ ਬਜ਼ੁਰਗ, ਭਾਂ ਦੀ ਚੋਈ ਚੱਲੇ ਬੱਚਾ, ਤੇ ਧਾਰ ਪੈਂਦੀ ਆ।
ਹਾਂ, ਮਗਰੋਂ ਲਾਂਭਾ ਦੇਣ ਦਾ ਨਹੀਂ ਫਾਇਦਾ ਹਨਾ ਬਾਈ। ਜੇ ਹੁਣ ਜੇ ਸਾਹਮਣੇ ਦਿਖਾ ਦੋ ਡੰਗ ਹੋ ਜੂਗੀ, ਇੱਕ ਤਾਂ ਹੁਣ ਆਪਾਂ ਚੋਕੀ ਤੜਕੇ ਆ ਕੇ ਚੋਲਿਆ,
ਹਾਂਜੀ ਹਾਂਜੀ ਹਾਂਜੀ। ਹੂੰ ਆ ਫਿਰ ਇਹਦੇ ਕਿਹੜਾ ਤੂੰ ਰਾਤ ਨੂੰ ਮੁੜ ਕੇ ਇਹਦੇ ਪਾ ਦੇਂਗਾ, ਉਹਦੇ ਨਾਲ ਸਰਿੰਜਾਂ ਨਾਲ ਚੜਾ ਦੇਂਗਾ ਹਨਾ।
ਉਹੀ ਗੱਲ ਆ ਵੀ। ਹਾਂ, ਤੇ ਆਪਾਂ ਜੇ ਕਹੇ ਲੀਟਰ ਵੀ ਭਰ ਦਾਂਗੇ, ਐਡਾ ਕੋਈ ਚੱਕਰ ਨਹੀਂ ਹੈਗਾ ਵੈਸੇ ਭਰਾ।
ਕਈ ਵਾਰੀ ਨਾ ਚਮਕੌਰ ਕੋਈ ਦਾਣਾ ਕੋਈ ਹੋਰ ਫਿੱਟ ਨਹੀਂ ਆਉਂਦਾ, ਪਸ਼ੂ ਜਾ ਕੇ ਦੁੱਧ ਕਰ।
ਹਾਂ ਹਾਂ, ਵਿੱਚ ਨਹੀਂ ਆਪਾਂ ਵੀ ਕਿਸੇ ਸਰੀਰ ਚ ਵਗ ਜਾਈਏ, ਉੱਪਰ ਦਾ ਆਪਣਾ ਵੀ ਸਰੀਰ ਮੰਨੀ ਜਾਊ ਭਰਾ ਮੇਰਾ, ਤਾਂ ਫਿਰ ਵੀ ਜਾਨਵਰ ਨੇ।
ਹਾਂਜੀ ਆਪਣਾ ਨਹੀਂ, ਆਪਾਂ ਜੂਹ ਆਪਦੀ ਲੰਘ ਜੀਏ ਉੱਥੇ ਜਾ ਕੇ ਮੰਨਦੇ ਆ।
ਹਾਂ, ਪੱਚ ਗਾ ਚੋ ਦੇ ਸਾਰਾ ਨਿਚੋੜ ਦੇ ਨਿੰਬੂ ਵਾਂਗੂ ਦਿਖਾ ਦੇ।
ਕੋਈ ਨੀ, ਬਾਕੀ ਦੀ ਗੱਲ ਆਪਾਂ ਨੂੰ ਕਿੰਨੀਆਂ ਪ੍ਰੋਬਲਮ ਆਉਂਦੀਆਂ ਹਨਾ, ਜਦੋਂ ਆਪਾਂ ਪਸ਼ੂ ਵੇਚਦੇ ਆ ਜਾਂ ਕੋਈ ਚੱਕਰ ਪੈਂਦਾ, ਜਦੋਂ ਪੈਂਦੇ ਆਪਾਂ ਨੂੰ ਵੀ ਉਹ ਜੀ।
ਹਾਂ ਹਾਂ, ਛੱਡਦਾ ਛੱਡਣਾ ਛੱਡ ਦੇ ਜੇ
ਕੋਈ ਨੀ, ਚੋ ਦੇ ਨਿਬੇੜ ਦੇ ਕੰਮ, ਥੋੜਾ ਬਹੁਤਾ ਛੱਡ ਦੀ ਬਸ ਜੇ ਛੱਡਣਾ।
ਨਿਬੇੜ ਦੇ ਕਹਿੰਦਾ ਬਾਈ।
ਚੱਲ ਛੱਡੋ, ਆਹ ਦਿਖਾਓ ਕਰਾਂ।
ਪੰਜ ਕਿਲੋ ਦੁੱਧ ਮੰਨ ਲੈ ਭਰਾ ਪਰ ਟਾਈਮ ਦਾ, ਪੰਜ ਕਿਲੋ ਸਵਾ ਪੰਜ ਕਿਲੋ ਸ਼ਾਮ, ਬਾਰਾਂ ਕਿਲੋ।
ਜਮਾ ਜਮਾ ਜਮਾ। ਹਾਂ ਤਾਂ ਹੋਏਗਾ ਪੰਜ ਕਿਲੋ, ਕੋਈ ਸ਼ੱਕ ਵਾਲੀ ਗੱਲ ਨਹੀਂ। ਆ ਦੇਖੋ ਜੀ, ਵੱਧ ਹੀ ਹੋਊਗਾ ਬੁਰਾ।
ਹਾਂ ਹਾਂ, ਤੇ ਕੱਟੀ ਦੇਖ ਕਿਵੇਂ ਪਈ ਹੈ ਚਾਰੇ ਪਾਸੋਂ, ਇੱਕ ਪਾਸੇ ਭਰਾ।
ਹਾਂ ਵੀਰੇ ਚਮਕੌਰ, ਹੁਣ ਆਪਾਂ ਤਾਰੀਫਾਂ ਵੀ ਇਹਦੀਆਂ ਕਰਤੀਆਂ, ਸਾਰੀਆਂ ਗੱਲਾਂ ਇਹਦੀਆਂ ਦਿੱਤੀਆਂ ਦੱਸ, ਜਿੰਨੀ ਕਿ ਸੀਗੀ ਉਨੀ ਕੁ ਗੱਲ ਆਪਾਂ ਦੱਸਤੀ।
ਹਾਂ, ਜਿੰਨੀ ਸਿਫਤ ਕਰੇਗਾ ਉਹਨੇ ਮੂੰਹ ਦੀ ਬੜੀ ਪੋਲੀ ਆ ਭਰਾ ਮੇਰੇ, ਜਮਾ ਬੱਕਰੀਆਂ ਨਾਲ ਦੀ ਪੁੰਮਈ ਆ ਮੈਂ ਯਾਰ।
ਹੂੰ ਰੇਟ ਦੱਸ ਬਾਈ ਹੁਣ।
ਰੇਟ ਜਰ ਬਹੀ ਇਹੀ ਜਮਾ ਇੱਕ ਪੈਂਤੀ ਪੈਂਤੀ ਨੂੰ ਹੀ ਵੇਚੇ ਹੋਏ ਨੇ ਭਰਾ ਮੇਰੇ।
ਹੁਣ
ਹੁਣ ਬਾ ਇੱਕ ਵੀਹ ਲੈ ਲਾਂਗੇ ਬਸ, ਸਿਰਫ ਇੱਕ ਵੀਹ ਲੈਣਾਗਾ ਬਸ, ਦੇ ਕੇ ਤੋਰਾਂਗੇ।
ਮਾਨਦਾਨ ਤਾਂ ਹੋਊਗਾ।
ਜੇ ਤਾਂ ਉਹੀ ਉਹੀ ਕੋਈ ਕਹੀ ਜਾਵੇ ਨਾ ਲੱਖ ਦੀ ਦੇ ਦੇ, ਇੱਕ ਪੰਜ ਦੀ ਦੇ ਦੇ, ਫਿਰ ਉਹਦਾ ਫਾਇਦਾ ਕੋਈ ਨਹੀਂ।
ਹੂੰ
ਨਹੀਂ ਆਪਾਂ ਮੈਂ ਦੇ ਕੇ ਤੋਰਾਂਗੇ,
ਹੂੰ ਤੇ ਫਿਰ ਦੇ ਕੇ ਤੋਰਨੀ ਹੈ,
ਦੇ ਕੇ ਤੋਰਨੇ ਨਾਲ ਦੁੱਧ ਪੁੱਤ ਸਾਰੇ ਊਂ ਤਾਂ ਵੈਸੇ ਕਰਮਾਂ ਦੇ ਹੁੰਦੇ ਆ, ਪਰ ਜਿੰਨੀ ਹੈ ਖਰੀ, ਜਿੰਨੀ ਸਿਫਤ ਉਨੀ ਕਰ ਥੋੜੀ ਆ ਬਾਈ ਇਹਦੀ ਯਾਰ।
ਉਨੀ ਥੋੜੀ ਜਮਾ ਸਹੀ ਗੱਲ ਆ। ਦੇਖੋ
ਸੀਲ ਠੰਡੀ ਤਾਂ ਬਾਹਲੀ ਸਲਾਗਾ, ਰੱਬ ਇਹਦੀ ਉਮਰ ਲਾਵੇ ਲੈ, ਜਵਾਕਾਂ ਨਾਲ ਦੀ ਆ।
ਬਾਕੀ ਦੀ ਗੱਲ, ਬਾਈ ਦਾ ਕੱਦ ਬਹੁਤ ਆ, ਬਾਈ ਦਾ ਕੱਦ ਤਾਂ ਹਾਂ ਉਸ ਹਿਸਾਬ ਨਾਲ ਜੱਜਮੈਂਟ ਨਾ ਕਰਿਓ, ਠੀਕ ਹੈ ਜੀ।
ਮੇਰਾ ਤਾਂ ਸਾਢੇ ਛੇ ਫੁੱਟ ਵੱਧਾ। ਹਾਂ,
ਤੇ ਮੁੱਲ ਇਹਦਾ ਇੱਕ ਲੱਖ ਵੀਹ ਹਜ਼ਾਰ ਮਾਨਤਾਨ ਤੁਹਾਡਾ ਹੋ ਜਾਣਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਇੱਕ ਵੀਹ। ਹਾਂ
ਵੀਡੀਓ ਜ਼ਰੂਰ ਆਪਣੀ ਥੋੜੀ ਲੰਮੀ ਹੋ ਜਾਂਦੀ ਹੈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਆ ਕਰੋ, ਕਿਉਂਕਿ ਤੁਹਾਨੂੰ ਕਣ ਕਣ ਦਿਖਾ ਦੇ।
ਹਾਂ, ਇੱਕ ਵੀਰਾਂ ਨੂੰ ਹੱਥ ਬੰਨ ਕੇ ਬੇਨਤੀ ਕੀਤਾ, ਸਾਰੀ ਦੇਖ ਕੇ ਫੇਰ ਫੋਨ ਲਾਈ ਦਉਂਦਾ ਕਰੇ ਬੜਾ ਟਕਾਈ ਨਾਲ।
ਹਾਂ ਟਕਾਈ ਨਾ।
ਹਾਂ, ਦੇਖ ਕੇ ਸੋਚ ਸਮਝ ਕੇ ਵੀ ਜਦੋਂ ਆਪਾਂ ਪੈਸੇ ਬਣਦੇ, ਪੈਸੇ ਬਣਾਉਣਾ ਬਹੁਤ ਔਖਾ, ਆਪਾਂ ਦੋ ਨੰਬਰ ਦਾ ਕੰਮ ਨਹੀਂ ਹੈਗਾ ਵੀ ਆਪਾਂ ਕਰਨੇ ਪੈਸੇ ਪਾ ਆਪਾਂ ਨਾ ਮੁੱਕਰਨਾਗਾ।
ਓਕੇ।
ਤੇਰਾ ਸੋਚ ਸਮਝ ਕੇ ਜਦੋਂ ਆਪਾਂ ਮੈਂ ਦੇਖਦਾ ਸੋਚ ਸਮਝ ਕੇ ਫੇਰ ਪੈਸੇ ਪਾਓ।
ਬਾਕੀ ਦੀ ਜਿਹੜੇ ਮਗਰੋਂ ਚਾਚੇ ਤਾਏ ਨੂੰ ਦਿਖਾਉਣੀ ਆ, ਪਹਿਲਾਂ ਹੀ ਦਿਖਾ ਦਿਓ।
ਪਹਿਲੀ ਦਿਖਾਓ, ਫਿਰ ਕਹਿੰਦਾ ਮੇਰੀ ਮਾਸੀ ਦੇ ਮੁੰਡੇ ਨੇ ਨਹੀਂ ਦੇਖੀ, ਫੇਰ ਫਾਇਦਾ ਨਹੀਂ ਦੇਖਣ ਦਾ ਬਾਅਦ ਚ ਮੇਲੇ 'ਚ ਬਾਅਦ ਚ ਨਹੀਂ ਕੋਈ ਪੁੱਛਦਾ ਵੀਰੇ, ਜਦੋਂ ਕੰਮ ਹੀ ਨਿਬੜ ਗਿਆ ਆਪਣਾ ਨਾ।
ਹਾਂ ਹਾਂ ਫੇਰ ਨਹੀਂ ਫਾਇਦਾ ਫੇਰ ਤਾਂ। ਹੂੰ ਜਦੋਂ ਪਾਣੀ ਪੁਲਾ ਥੱਲੋਂ ਦੀ ਲੰਘ ਗਿਆ ਫੇਰ ਤਾਂ ਗਿਆ ਹਨਾ।
ਹਾਂ, ਫੇਰ ਨਹੀਂ ਫਾਇਦਾ ਵੀਰੇ। ਸੀਲ ਠੰਡੀ ਤਾਂ ਇੰਨੀਆਂ ਨਾਲ ਬੱਕਰੀਆਂ ਨਾਲ ਦੇ ਆਇਆ ਥੋੜਾ ਭਲਾ ਝੂਟੀ ਚੱਲ ਕੱਟੀ ਐਦਾਂ ਦੀ ਕੋਈ ਝੂਟੀ ਘਰ ਘਰ ਜੰਮੇ।
ਹੂੰ ਨੰਬਰ ਬੋਲੀ ਬਾਈ ਚਮਕੌਰ ਫੇਰ ਨੰਬਰ ਫੇਰ।
ਹਾਂਜੀ, ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ, ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ। ਜਦੋਂ ਆਪਾਂ ਗੂਗਲ ਤੇ ਸਰਚ ਮਾਰ ਲਓ, ਅੜੀਸਰ ਗੁਰਦੁਆਰਾ ਭਰ ਲਿਓ।
ਓਕੇ ਜੀ। ਬਾਕੀ ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।